ਇੱਕ ਸੌ ਤਰਵੰਜਾ ਗ੍ਰਾਮ heroin ਦੇ ਨਾਲ ਜਿਹੜਾ ਅਰੈਸਟ ਕੀਤਾ ਗਿਆ। ਐਫ I R number ਇੱਕ ਸੌ ਦੋ ਮਿਤੀ ਦਸ ਅੱਠ ਦੋ ਹਜ਼ਾਰ ਚੌਵੀ ਥਾਣਾ ਦੁਗਰੀ ਵਿੱਚ ਦਰਜ ਰਜਿਸਟਰ ਕੀਤਾ ਗਿਆ। ਇੱਕ ਸੌ ਤਰਵੰਜਾ ਗ੍ਰਾਮ heroin ਦੀ ਰਿਕਵਰੀ, ਇੱਕ ਵੱਡੀ ਰਿਕਵਰੀ ਹੋਈ ਹੈ।
ludhianapolice ਨੇ ਇੱਕ ਮਾਰਕਾ ਕਾਰਵਾਈ ਕਰਦਿਆਂ ਇੱਕ ਸੌ ਚੁਰੰਜਾ ਗ੍ਰਾਮ heroin ਨਾਲ ਇੱਕ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਮਹੱਤਵਪੂਰਨ ਸਫਲਤਾ ਨੂੰ ਲੁਧਿਆਣਾ ਸੀਨੀਅਰ ਪੁਲਿਸ ਅਧਿਕਾਰੀ ਐਸਸੀਪੀ ਕ੍ਰਾਈਮ ਅਮਨਦੀਪ ਬਰਾੜ ਨੇ ਸਾਂਝਾ ਕੀਤਾ ਹੈ। ਤੁਹਾਨੂੰ ਦੱਸ ਦਈਏ, ਇਹ ਗ੍ਰਿਫਤਾਰੀ ਸੀਆਈਏ ਅਤੇ ਦੁਗਰੀ ਪੁਲਿਸ ਦੀਆਂ ਟੀਮਾਂ ਦੇ ਸਾਂਝੇ ਆਪਰੇਸ਼ਨ ਵਿੱਚ ਕੀਤੀ ਗਈ ਹੈ। ਬਰਾੜ ਨੇ ਦੱਸਿਆ ਕਿ ਆਰੋਪੀ ਦੇ ਖਿਲਾਫ ਪਹਿਲਾਂ ਵੀ ਕਈ ਮੁਕੱਦਮੇ ਦਰਜ ਹਨ ਅਤੇ ਪੁਲਿਸ ਵੱਲੋਂ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਆਰੋਪੀ ਨੇ heroin ਕਿੱਥੋਂ ਮੰਗਵਾਈ ਅਤੇ ਕਿਸ ਨੂੰ ਸਪਲਾਈ ਕਰਨਾ ਸੀ। ਇਹ ਕਾਰਵਾਈ ਲੁਧਿਆਣਾ ਵਿੱਚ ਨਸ਼ੇ ਦੇ ਖਿਲਾਫ ਚੱਲ ਰਹੇ ਮੁਹਿੰਮ ਦਾ ਹਿੱਸਾ ਹੈ ਅਤੇ ਪੁਲਿਸ ਇਸ ਦੀ ਪਿਛੋਕੜ ਤਹਿ ਕਰਨ ਲਈ ਸਖਤ ਮਿਹਨਤ ਕਰ ਰਹੀ ਹੈ।
ਇਹ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ, ਮਾਨਯੋਗ ਕਮਿਸ਼ਨਰ ਪੁਲਿਸ ਉਹਨਾਂ ਦੇ ਜਿਹੜੀਆਂ ਸਖਤ ਹਦਾਇਤਾਂ ਦੇ ਤਹਿਤ ਜਿਹੜੀ ਡਰੱਗਸ ਦੇ ਖਿਲਾਫ Punjab police ਵੱਲੋਂ ਡਰਾਈਵ ਚਲਾਈ ਹੋਈ ਹੈ, ਐਂਟੀ ਡਰੱਗ ਡਰਾਈਵ, ਉਸ ਦੇ ਤਹਿਤ ਜਿਹੜੀ ਕਮਿਸ਼ਨਰੇਟ ਲੁਧਿਆਣਾ ਦੀ ਸੀਆਈਏ ਦੀ ਟੀਮ ਸੀ, ਨਾਲ ਦੁਗਰੀ ਪੁਲਿਸ ਸਟੇਸ਼ਨ ਸਾਡੇ ਪੈਂਦਾ ਹੈਗਾ, ਇਹਨਾਂ ਦੀ ਟੀਮਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਇੱਕ ਸਨੀ ਉਰਫ ਰੈਂਬੋ ਨਾਂ ਦਾ ਜਿਹੜਾ ਡਰੱਗ ਸਮਗਲਰ ਹੈ, ਇਸ ਤੋਂ ਪਹਿਲਾਂ ਵੀ ਕਰੀਬ ਦੋ ਤਿੰਨ ਮੁਕੱਦਮੇ ਦਰਜ ਹੈ। ਇਹਨੂੰ ਇੱਕ ਸੌ ਤਰਵੰਜਾ ਗ੍ਰਾਮ heroin ਦੇ ਨਾਲ ਜਿਹੜਾ ਅਰੈਸਟ ਕੀਤਾ ਗਿਆ ਤੇ ਇਸ ਦੇ ਉੱਪਰ ਐਫ I R number ਇੱਕ ਸੌ ਦੋ ਮਿਤੀ ਦਸ ਅੱਠ ਦੋ ਹਜ਼ਾਰ ਚੌਵੀ ਥਾਣਾ ਦੁਗਰੀ ਵਿੱਚ ਦਰਜ ਰਜਿਸਟਰ ਕੀਤਾ ਗਿਆ ਤੇ ਇਹਦੀ ਜਿਹੜੀ ਅਗਲੀ ਤਫਤੀਸ਼ ਹੈ ਉਹ ਚੱਲ ਰਹੀ ਹੈ। ਇਹ ਭਾਈ ਹਿੰਮਤ ਸਿੰਘ ਨਗਰ ਦੁਗਰੀ ਦਾ ਰਹਿਣ ਵਾਲਾ ਹੈ, ਉਸ ਸਾਈਡ ਤੋਂ ਇਹਨੂੰ ਜਿਹੜਾ ਕਾਬੂ ਕੀਤਾ ਪੁਲਿਸ ਵੱਲੋਂ ਤੇ ਇਹਦੀ ਜਿਹੜੀ ਅੱਗੇ ਦੀ ਤਫਤੀਸ਼ ਹੈ, ਕਿੱਥੋਂ ਲੈ ਕੇ ਆਇਆ ਸੀ, ਉਹਦੀ ਫਾਰਵਰਡ ਐਂਡ ਬੈਕਵਰਡ ਲਿੰਕੇਜਸ, ਉਹਦੀ ਜਿਹੜੀ ਤਫਤੀਸ਼ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਇਹ ਦੇਖੋ, ਜਿਸ ਜਿਵੇਂ ਇਹ ਤੋਂ ਰਿਕਵਰੀ ਹੋਈ ਹੈ, ਇੱਕ ਸੌ ਤਰਵੰਜਾ ਗ੍ਰਾਮ heroin ਦੀ ਰਿਕਵਰੀ, ਇੱਕ ਵੱਡੀ ਰਿਕਵਰੀ ਹੋਈ ਹੈ। ਇਹ ਕਿੱਥੋਂ ਲੈ ਕੇ ਆਇਆ ਸੀ, ਕਿਹਨੂੰ ਸਪਲਾਈ ਕਰਨ ਆਇਆ ਸੀ, ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹਦੇ ਫਾਰਵਰਡ ਤੇ ਬੈਕਵਰਡ ਲਿੰਕਸ ਅਸੀਂ ਟਰੇਸ ਕਰ ਰਹੇ ਹਾਂ। ਇਹਦੀ ਸਾਰੀ ਟੈਕਨੀਕਲ ਇਨਪੁਟਸ ਦੀ ਹੈਲਪ ਨਾਲ ਅਸੀਂ ਇਹਦੀ ਤਫਤੀਸ਼ ਅੱਗੇ ਕਰ ਰਹੇ ਹਾਂ ਤੇ ਇਹਦੀ ਫੰਡਿੰਗ ਬਾਰੇ ਹੈ ਜਿਹੜਾ, ਉਸ ਦੇ ਬਾਰੇ ਵੀ ਅਸੀਂ ਫਾਈਨੈਂਸ਼ੀਅਲ ਐਨਾਲਿਸਿਸ ਵੀ ਕਰਾਂਗੇ ਵੀ ਇਹਨੇ ਇੱਥੋਂ ਕੋਈ ਪ੍ਰਾਪਰਟੀ ਵਗੈਰਾ ਬਣਾਈ ਹੈ ਤਾਂ ਉਹਦੇ ਖਿਲਾਫ ਵੀ ਜਿਹੜੀ ਬਣਦੀ ਸਾਡੀ ਫੋਰਫੀਚਰ ਦੀ ਕਾਰਵਾਈ ਉਹ ਕੀਤੀ ਜਾਵੇ। ਇਹ ਜੇ ਸਾਡਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ, ਕਿੱਥੇ ਇਹਨੇ ਦੇਣ ਜਾਣਾ ਸੀਗਾ, ਤੇ ਇਸ ਸੰਬੰਧੀ ਤਫਤੀਸ਼।
ਬਾਕੀ ਹੋਰ ਜਾਣਕਾਰੀ ਲਈ ਬਣੇ ਰਹੋ Khabari Lal TV ਦੇ ਨਾਲ।